ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਜ਼ੁਲਮ ਦਾ ਨਾਸ ਕਰਨ ਵਾਸਤੇ ਸਤਿਗੁਰਾਂ ਨੇ ਪਟਨੇ ਦੇ ਵਿੱਚ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਜਦੋਂ ਅਜੇ 9 ਵਰ੍ਹਿਆਂ ਦੀ ਉਮਰਾਂ ਸੀ, ਉਹਨਾਂ ਦਾ ਜ਼ੁਲਮ ਦੀਆਂ ਤਾਕਤਾਂ ਦੇ ਵਿਰੁੱਧ ਉਹ ਮਹਾਨ ਘੋਲ ਸ਼ੁਰੂ ਹੋ ਗਿਆ, ਜਿਹਦੇ ਲਈ ਉਹਨਾਂ ਨੇ ਭਾਰਤ ਭੂਮੀ ਤੇ ਮਨੁੱਖੀ ਜਾਮੇ ਵਿੱਚ ਜਨਮ ਲਿਆ ਸੀ। ਇਹਦਾ ਆਰੰਭ ਇੱਕ ਛੋਟੀ ਜਿਹੀ ਘਟਨਾ ਤੋਂ ਹੋਇਆ, ਪਰ ਇਹ ਘਟਨਾ ਛੋਟੀ ਨਹੀਂ ਸੀ, ਕਿਉਂਕਿ ਇਹਨੇ ਅੱਗੇ ਜਾ ਕੇ ਜੋ ਨਤੀਜੇ ਪੈਦਾ ਕੀਤੇ, ਉਹਨਾਂ ਨੇ ਭਾਰਤ ਦੇ ਇਤਿਹਾਸ ਨੂੰ ਨਵਾਂ ਮੋੜ ਦਿੱਤਾ। ਗੱਲ ਐਵੇਂ ਹੋਈ, ਇੱਕ ਸ਼ਾਮ ਬਾਲ ਗੋਬਿੰਦ ਆਪਣੇ ਸਾਥੀਆਂ ਨਾਲ ਖੇਡਣ ਤੋਂ ਬਾਅਦ ਘਰ ਆਏ। ਉਹਨਾਂ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੁਝ ਓਪਰੇ ਬੰਦਿਆਂ ਨਾਲ ਗੱਲਾਂ ਕਰਦਿਆਂ ਵੇਖਿਆ। ਨਵੇਂ-ਨਵੇਂ ਆਦਮੀਆਂ ਦਾ ਗੁਰੂ ਜੀ ਪਾਸ ਆਉਣਾ ਕੋਈ ਨਵੀਂ ਜਾਂ ਅਸਧਾਰਨ ਗੱਲ ਨਹੀਂ ਸੀ, ਕਿਉਂ ਜੋ ਦੇਸ਼ ਭਰ ਤੋਂ ਲੋਕ ਹਰ ਰੋਜ਼ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬੈਠੇ ਨੌਵੇਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਉਹਨਾਂ ਦੇ ਦਰਬਾਰ ਵਿੱਚ ਆਇਆ ਕਰਦੇ ਸਨ। ਪਰ ਜਿਹੜੀ ਅਸਧਾਰਨ ਗੱਲ ਗੋਬਿੰਦ ਜੀ ਨੇ ਉਸ ਯਾਦਗਾਰੀ ਸ਼ਾਮ ਨੂੰ ਵੇਖੀ, ਉਹ ਇਹ ਸੀ ਕਿ ਗੁਰੂ ਸਾਹਿਬ ਅਤੇ ਨਵੇਂ ਬੰਦਿਆਂ ਸਭ ਦੇ ਚਿਹਰੇ ਅਤੀ ਗੰਭੀਰ ਬਣੇ ਹੋਏ ਸਨ। ਉਹ ਕਿਸੇ ਡੂੰਘੀ ਚਿੰਤਾ ਵਿੱਚ ਗੁਆਚੇ ਹੋਏ ਮਾਲੂਮ ਹੁੰਦੇ ਸਨ। ਬਾਲ ਗੋਬਿੰਦ ਜੀ ਦਾ ਆਪਣੇ ਪਿਤਾ ਜੀ ਨੂੰ ਇਸ ਤਰ੍ਹਾਂ ਚਿੰਤਾਤੁਰ ਵੇਖਣਾ ਇੱਕ ਨਵੀਂ ਗੱਲ ਸੀ।
ਉਹ ਪਿਤਾ ਜੀ ਦੇ ਕੋਲ ਬੈਠ ਗਏ। ਬੜੇ ਆਦਰ ਨਾਲ ਉਹਨਾਂ ਕੋਲੋਂ ਇਹ ਚਿੰਤਾ ਦਾ ਕਾਰਨ ਪੁੱਛਿਆ। ਗੁਰੂ ਜੀ ਬੋਲੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ, ਪੁੱਤਰ ਜੀ, ਇਹ ਕਸ਼ਮੀਰੀ ਪੰਡਤਾਂ ਦੇ ਸਤਿਕਾਰਯੋਗ ਪ੍ਰਤੀਨਿਧ ਹਨ, ਉਹਨਾਂ ਦੇ ਆਗੂ ਨੇ। ਬਾਦਸ਼ਾਹ ਔਰੰਗਜ਼ੇਬ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਤੇ ਤੁਲ ਪਿਆ। ਉਹਨੇ ਹੁਕਮ ਚਾੜ੍ਹ ਦਿੱਤਾ ਵੀ ਜਿਹੜਾ ਹਿੰਦੂ ਮੁਸਲਮਾਨ ਬਣਨਾ ਪ੍ਰਵਾਨ ਨਹੀਂ ਕਰਦਾ, ਉਹਨੂੰ ਕਤਲ ਕਰ ਦਿੱਤਾ ਜਾਏ, ਉਹਦਾ ਧਨ ਮਾਲ ਸਰਕਾਰ ਦੇ ਨਾਂ ਤੇ ਜ਼ਬਤ ਕਰ ਲਿਆ ਜਾਏ। ਕਸ਼ਮੀਰੀ ਪੰਡਤ ਹਿੰਦੂਆਂ ਦੇ ਧਾਰਮਿਕ ਨੇਤਾ ਨੇ। ਔਰੰਗਜ਼ੇਬ ਦਾ ਖਿਆਲ ਹੈ ਕਿ ਜੇ ਕਸ਼ਮੀਰੀ ਪੁਰੋਹਿਤ ਮੁਸਲਮਾਨ ਬਣ ਜਾਣ ਤਾਂ ਸਾਰੇ ਹਿੰਦੂ ਇਹਨਾਂ ਦੇ ਮਗਰ ਇਸਲਾਮ ਧਰਮ ਕਬੂਲ ਕਰ ਲੈਣਗੇ। ਇਸ ਲਈ ਉਸਨੇ ਕਸ਼ਮੀਰ ਦੇ ਆਪਣੇ ਸੂਬੇਦਾਰ ਸ਼ੇਰ ਅਫਗਾਨ ਨੂੰ ਹੁਕਮ ਦਿੱਤਾ ਕਿ ਉਹ ਜਿਵੇਂ ਵੀ ਹੋਵੇ ਕਸ਼ਮੀਰੀ ਪੰਡਤਾਂ ਨੂੰ ਇਸਲਾਮ ਵਿੱਚ ਲਿਆਉਣ ਦਾ ਯਤਨ ਕਰੇ। ਇਹਨਾਂ ਨੇਤਾਵਾਂ ਨੇ ਸੂਬੇਦਾਰ ਕੋਲੋਂ ਮਹੀਨੇ ਕੁ ਦਾ ਸਮਾਂ ਮੰਗਿਆ ਅਤੇ ਸਹਾਇਤਾ ਲੈਣ ਲਈ ਸਾਡੇ ਕੋਲ ਆਏ ਨੇ। ਗੋਬਿੰਦ ਜੀ ਬੜੇ ਸੰਜਮ ਤੇ ਠਰ੍ਹੰਮੇ ਨਾਲ ਇਹ ਸਾਰੀ ਵਾਰਤਾ ਸੁਣਦੇ ਰਹੇ, ਪਰ ਅੰਦਰਲੇ ਜੋਸ਼ ਦੇ ਕਾਰਨ ਉਹਨਾਂ ਦਾ ਮੁਖੜਾ ਲਾਲ ਹੋ ਗਿਆ। ਉਹਨਾਂ ਨੇ ਇੱਕ ਵਾਰ ਦਰਬਾਰ ਵਿੱਚ ਬੈਠੇ ਬਜ਼ੁਰਗ ਪੁਰੋਹਿਤਾਂ ਵੱਲ ਵੇਖਿਆ। ਉਹ ਪੁਰੋਹਿਤ ਉਂਝ ਤਾਂ ਬਾਲ ਗੋਬਿੰਦ ਜੀ ਦੀ ਸੱਜ ਧੱਜ ਅਤੇ ਨੂਰਾਨੀ ਮੁਖੜੇ ਤੋਂ ਕਾਫੀ ਪ੍ਰਭਾਵਿਤ ਹੋਏ, ਪਰ ਉਹਨਾਂ ਨੂੰ ਇੱਕ ਕੱਚੀ ਉਮਰ ਦੇ ਨਿਆਣੇ ਬਾਲਕ ਦਾ ਇੱਕ ਅਜਿਹੇ ਗੰਭੀਰ ਤੇ ਸੰਕਟ ਭਰੇ ਮਾਮਲੇ ਵਿੱਚ ਦਖਲ ਦੇਣਾ ਕੁਝ ਚੰਗਾ ਨਾ ਲੱਗਾ। ਪਰ ਉਹ ਬੋਲੇ ਨਹੀਂ ਤੇ ਵਾਰੀ-ਵਾਰੀ ਗੁਰੂ ਸਾਹਿਬ ਅਤੇ ਬਾਲ ਗੋਬਿੰਦ ਵੱਲ ਤੱਕਦੇ ਰਹੇ। ਗੋਬਿੰਦ ਜੀ ਆਪਣੇ ਪਿਤਾ ਵੱਲ ਮੁੜੇ, ਪੁੱਛਣ ਲੱਗੇ। ਗੁਰੂ ਸਾਹਿਬ ਬੜੇ ਗੰਭੀਰ ਲਹਿਜੇ ਵਿੱਚ ਬੋਲੇ, ਬੇਟਾ ਜੀ, ਇਸ ਸੰਕਟ ਨੂੰ ਟਾਲਣ ਲਈ ਕਿਸੇ ਭਾਰੇ ਬਲੀਦਾਨ ਦੀ ਲੋੜ ਹੈ, ਕਿਸੇ ਵੱਡੇ ਮਹਾਂਪੁਰਸ਼ ਦੀ। ਗੋਬਿੰਦ ਜੀ ਦੇ ਗੋਰੇ ਚਿਹਰੇ ਤੇ ਦ੍ਰਿੜ ਤੇ ਜੋਸ਼ ਝਲਕ ਉੱਭਰੀ, ਅੱਖਾਂ ਵਿੱਚ ਇਰਾਦੇ ਦੀ ਸਖਤੀ ਪੈਦਾ ਹੋਈ। ਬੜੀ ਦ੍ਰਿੜ ਤੇ ਸਾਫ਼ ਆਵਾਜ਼ ਵਿੱਚ ਮਹਾਰਾਜ ਜੀ ਬੋਲੇ, ਪਿਤਾ ਜੀ, ਆਪ ਨਾਲੋਂ ਵੱਡੇ ਮਹਾਂਪੁਰਸ਼ ਇਸ ਵੇਲੇ ਦੇਸ਼ ਵਿੱਚ ਹੋਰ ਕੌਣ ਹਨ? ਕਸ਼ਮੀਰੀ ਪੰਡਤ ਜਿਹੜੇ ਗੋਬਿੰਦ ਜੀ ਨੂੰ ਇੱਕ ਅਬੋਧ ਬਾਲਕ ਸਮਝ ਰਹੇ ਸਨ, ਉਹਨਾਂ ਦੇ ਇੱਕ ਅਤੀ ਸੰਕਟਮਈ ਮਾਮਲੇ ਵਿੱਚ ਦਖਲ ਦੇਣ ਤੇ ਔਖੇ ਔਖੇ ਮਹਿਸੂਸ ਕਰ ਰਹੇ ਸਨ। ਜਦੋਂ ਬਾਲ ਗੋਬਿੰਦ ਦੇ ਬਚਨ ਸੁਣੇ, ਦੰਗ ਰਹਿ ਗਏ। ਉਹ ਡੂੰਘੇ ਸ਼ੌਕ ਅਤੇ ਆਦਰ ਭਾਵ ਨਾਲ ਬਾਲਾ ਜੀ ਵੱਲ ਵੇਖਣ ਲੱਗੇ। ਗੁਰੂ ਤੇਗ ਬਹਾਦਰ ਜੀ ਆਪਣੇ ਸੁਪੁੱਤਰ ਦੇ ਦਲੇਰ ਬਚਨ ਸੁਣ ਕੇ ਗਦਗਦ ਹੋ ਗਏ। ਉਹਨਾਂ ਦੇ ਚਿਹਰੇ ਤੋਂ ਚਿੰਤਾ ਦੀ ਸਾਰੀ ਧੁੰਦ ਉੱਡ ਗਈ। ਅੱਖਾਂ ਖੁਸ਼ੀ ਅਤੇ ਤਸੱਲੀ ਨਾਲ ਚਮਕਣ ਲੱਗੀਆਂ। ਗੋਬਿੰਦ ਜੀ ਦੀ ਪਿੱਠ ਥਾਪੜਦੇ ਹੋਏ ਉਹ ਮੁਸਕਰਾ ਕੇ ਬੋਲੇ, ਬੇਟਾ ਜੀ, ਤੁਸੀਂ ਸਾਡੀ ਸਾਰੀ ਚਿੰਤਾ ਦੂਰ ਕਰ ਦਿੱਤੀ ਹੈ, ਸਾਨੂੰ ਸਾਡਾ ਰਾਹ ਸੁਝਾ ਦਿੱਤਾ ਹੈ। ਅਸੀਂ ਕੇਵਲ ਤੁਹਾਡੇ ਵੱਲੋਂ ਫਿਕਰਮੰਦ ਸਾਂ ਕਿ ਤੁਸੀਂ ਅਜੇ ਅਣਜਾਣ ਹੋ, ਨਿਆਣੇ ਹੋ, ਗੁਰੂ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਗੱਦੀ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲ ਸਕੋਗੇ ਕਿ ਨਹੀਂ। ਪਰ ਹੁਣ ਸਾਡਾ ਸਾਰਾ ਸੰਸਾ ਜਾਂਦਾ ਰਿਹਾ ਹੈ। ਫਿਰ ਉਹ ਕਸ਼ਮੀਰੀ ਬ੍ਰਾਹਮਣਾਂ ਨੂੰ ਸੰਬੋਧਨ ਕਰਕੇ ਬੋਲੇ, ਸੱਜਣੋ, ਤੁਸੀਂ ਵਾਪਸ ਆਪਣੇ ਦੇਸ਼ ਚਲੇ ਜਾਓ। ਬਾਦਸ਼ਾਹ ਨੂੰ ਸੁਨੇਹਾ ਘੱਲ ਦਿਓ ਕਿ ਤੇਗ ਬਹਾਦਰ ਸਾਡੇ ਗੁਰੂ ਅਤੇ ਨੇਤਾ ਨੇ। ਜੇਕਰ ਉਹ ਮੁਸਲਮਾਨ ਬਣਨਾ ਕਬੂਲ ਕਰ ਲੈਣਗੇ ਤਾਂ ਅਸੀਂ ਸਾਰੇ ਉਹਨਾਂ ਦੇ ਮਗਰ ਇਸਲਾਮ ਧਰਮ ਗ੍ਰਹਿਣ ਕਰ ਲਵਾਂਗੇ। ਜਦੋਂ ਬਾਦਸ਼ਾਹ ਔਰੰਗਜ਼ੇਬ ਸਾਨੂੰ ਬੁਲਾਵਾ ਭੇਜੇਗਾ, ਅਸੀਂ ਆਪੇ ਉਹਦੇ ਨਾਲ ਨਿਬੜ ਲਵਾਂਗੇ। ਕਸ਼ਮੀਰੀ ਪ੍ਰੋਹਤਾਂ ਦੇ ਉਦਾਸ ਤੇ ਉਤਰੇ ਹੋਏ ਚਿਹਰੇ ਚਮਕ ਪਏ। ਉਹਨਾਂ ਦੇ ਦਿਲਾਂ ਵਿੱਚ ਆਸ ਦੀ ਅਤੇ ਸ਼ਰਧਾ ਦੀ ਜੋਤ ਜਗਮਗਾ ਉੱਠੀ। ਉਹ ਗੁਰੂ ਸਾਹਿਬ ਅਤੇ ਗੋਬਿੰਦ ਜੀ ਨੂੰ ਆਦਰ ਸਹਿਤ ਡੰਡੌਤ ਕਰਕੇ ਵਾਪਸ ਚੱਲ ਪਏ। ਬਾਦਸ਼ਾਹ ਔਰੰਗਜ਼ੇਬ ਬੜਾ ਖੁਸ਼ ਸੀ। ਉਹ ਸਮਝਦਾ ਸੀ ਕਿ ਉਹਦਾ ਚਿਰ ਸੁਪਨਾ ਪੂਰਾ ਹੋਣ ਵਾਲਾ ਹੈ। ਇਹ ਸੁਪਨਾ ਸੀ ਸਾਰੇ ਭਾਰਤ ਵਾਸੀਆਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਉਣਾ। ਇਹਨੂੰ ਉਹਨੇ ਆਪਣੇ ਜੀਵਨ ਦਾ ਮਨੋਰਥ ਬਣਾਇਆ ਹੋਇਆ ਸੀ। ਹੁਣ ਗੱਲ ਇੱਕੋ ਨਿਰਣੇ ਵਾਲੀ ਮੋੜ ਤੇ ਪਹੁੰਚ ਗਈ ਸੀ। ਕੇਵਲ ਇੱਕ ਆਦਮੀ ਨੂੰ ਮਨਾਉਣ ਦੀ ਲੋੜ ਸੀ, ਫਿਰ ਸਾਰੇ ਹਿੰਦੂ ਮੁਸਲਮਾਨੀ ਮਤ ਨੂੰ ਧਾਰਨ ਕਰ ਲੈਣਗੇ। ਸਾਰੇ ਭਾਰਤ ਵਿੱਚ ਇਸਲਾਮ ਦਾ ਝੰਡਾ ਲਹਿਰਾਉਣ ਲੱਗੇਗਾ। ਤੇ ਇਹ ਇੱਕ ਆਦਮੀ ਕੌਣ ਸੀ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਦਸ਼ਾਹ ਨੇ ਗੁਰੂ ਸਾਹਿਬ ਨੂੰ ਦਿੱਲੀ ਸੱਦਾ ਭੇਜਿਆ। ਔਰੰਗਜ਼ੇਬ ਦਾ ਖਿਆਲ ਸੀ ਕਿ ਤੇਗ ਬਹਾਦਰ ਇੱਕ ਗਰੀਬੜਾ ਤੇ ਨਿਮਾਣਾ ਜਿਹਾ ਫਕੀਰ ਹੋਵੇਗਾ।
ਉਹ ਸ਼ਾਹੀ ਦਰਬਾਰ ਦੇ ਠਾਠ, ਸ਼ਾਨ, ਸ਼ੌਕਤ ਨੂੰ ਵੇਖ ਕੇ ਰੋਹਬ ਵਿੱਚ ਆ ਜਾਏਗਾ, ਝੱਟ ਇਸਲਾਮ ਕਬੂਲ ਕਰ ਲਵੇਗਾ। ਉਹਦੀ ਵੇਖਾ ਵੇਖੀ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਇਵੇਂ ਉਹ ਇਤਿਹਾਸ ਵਿੱਚ ਇਸਲਾਮ ਦਾ ਸਭ ਤੋਂ ਵੱਡਾ ਪ੍ਰਚਾਰਕ ਬਣ ਜਾਵੇਗਾ। ਕਰੋੜਾਂ ਲੋਕਾਂ ਨੂੰ ਇਸਲਾਮ ਵਿੱਚ ਲਿਆਉਣ ਦਾ ਸਵਾਬ, ਪੁੰਨ ਖੱਟ ਲਵੇਗਾ। ਪਰ ਉਹਦਾ ਇਹ ਸੁਪਨਾ ਪੂਰਾ ਨਾ ਹੋ ਸਕਿਆ। ਇਤਿਹਾਸ ਦਾ ਧੁਰਾ ਬਿਲਕੁਲ ਦੂਜੇ ਪਾਸੇ ਮੁੜ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਮਹਾਨ ਨਿਰਣਾ ਲਿਆ ਸੀ, ਉਹਨੂੰ ਅਮਲ ਵਿੱਚ ਲਿਆਉਣ ਲਈ ਸਭ ਤੋਂ ਪਹਿਲਾ ਕੰਮ ਉਹਨਾਂ ਨੇ ਇਹ ਕੀਤਾ ਕਿ ਬਾਲ ਗੋਬਿੰਦ ਜੀ ਨੂੰ ਆਪਣੀ ਜਗ੍ਹਾ ਗੁਰਗੱਦੀ ਦੇਣ ਦਾ ਐਲਾਨ ਕਰਤਾ। ਸੰਗਤਾਂ ਨੂੰ ਆਗਿਆ ਕਰਤੀ ਕਿ ਸਾਡੀ ਗੈਰ ਹਾਜ਼ਰੀ ਵਿੱਚ ਉਹ ਗੋਬਿੰਦ ਜੀ ਨੂੰ ਆਪਣਾ ਗੁਰੂ ਸਮਝਣ ਅਤੇ ਉਹਨਾਂ ਦੀ ਆਗਿਆ ਵਿੱਚ ਚੱਲਣ। ਫਿਰ ਉਹ ਕੁਝ ਸੇਵਕਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਰਵਾਨਾ ਹੋ ਪਏ। ਗੁਰੂ ਜੀ ਰਸਤੇ ਵਿੱਚ ਵੱਡੇ ਵੱਡੇ ਨਗਰਾਂ ਅਤੇ ਗਰਾਵਾਂ ਵਿੱਚ ਠਹਿਰਦੇ ਧਰਮ ਪ੍ਰਚਾਰ ਕਰਦੇ ਗਏ। ਸਾਰੇ ਦੇਸ਼ ਵਿੱਚ ਗੱਲ ਫੈਲ ਗਈ ਕਿ ਗੁਰੂ ਤੇਗ ਬਹਾਦਰ ਜੀ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦਿੱਲੀ ਜਾ ਰਹੇ ਨੇ। ਇਸ ਮੁਲਾਕਾਤ ਵਿੱਚ ਦੇਸ਼ ਦੇ ਭਵਿੱਖ ਦਾ ਫੈਸਲਾ ਹੋਣ ਵਾਲਾ ਹੈ। ਕਈ ਲੋਕ ਇਸ ਫੈਸਲੇ ਨੂੰ ਜਾਣਨ ਦੀ ਉਤਾਵਲੀ ਵਿੱਚ ਗੁਰੂ ਜੀ ਦੇ ਨਾਲ ਨਾਲ ਦਿੱਲੀ ਵੱਲ ਚੱਲ ਪਏ। ਇਸ ਤਰ੍ਹਾਂ ਗੁਰੂ ਜੀ ਨਾਲ ਬਹੁਤ ਸਾਰੀ ਸੰਗਤ ਜੁੜ ਗਈ। ਦਿੱਲੀ ਪਹੁੰਚ ਕੇ ਗੁਰੂ ਸਾਹਿਬ ਨੇ ਬਾਹਰ ਨਗਰ ਦੇ ਇੱਕ ਬਗੀਚੀ ਵਿੱਚ ਜਾ ਉਤਾਰਾ ਕੀਤਾ। ਬਾਦਸ਼ਾਹ ਔਰੰਗਜ਼ੇਬ ਨੂੰ ਸੂਚਨਾ ਮਿਲ ਚੁੱਕੀ ਸੀ। ਉਹਨੇ ਸ਼ਾਹੀ ਫੌਜ ਦੇ ਸਿਪਾਹੀ ਬਗੀਚੀ ਦੇ ਇਰਦ ਗਿਰਦ ਨਿਯਤ ਕਰ ਦਿੱਤੇ। ਜਾਣੋ ਗੁਰੂ ਜੀ ਨੂੰ ਇੱਕ ਤਰ੍ਹਾਂ ਨਾਲ ਨਜ਼ਰਬੰਦ ਕਰ ਦਿੱਤਾ ਗਿਆ। ਫਿਰ ਉਹਨੇ ਕੁਝ ਕਾਜੀ, ਮੌਲਵੀ, ਇਸਲਾਮ ਧਰਮ ਦੇ ਵਿਦਵਾਨ ਗੁਰੂ ਜੀ ਪਾਸ ਭੇਜੇ ਕਿ ਉਹ ਗੁਰੂ ਸਾਹਿਬ ਨੂੰ ਮੁਸਲਮਾਨ ਬਣਨ ਲਈ ਪ੍ਰੇਰਨਾ ਦੇਣ। ਗੁਰੂ ਸਾਹਿਬ ਉਹਨਾਂ ਵਿਦਵਾਨਾਂ ਨਾਲ ਕਈ ਦਿਨ ਧਰਮ ਚਰਚਾ ਕਰਦੇ ਰਹੇ। ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਸਾਰੇ ਬ੍ਰਹਿਮੰਡ ਦਾ ਰੱਬ ਇੱਕ ਹੈ, ਕੇਵਲ ਵੱਖ-ਵੱਖ ਧਰਮਾਂ ਵਾਲਿਆਂ ਨੇ ਉਹਦੇ ਨਾਂ ਵੱਖ-ਵੱਖ ਰੱਖ ਲਏ ਨੇ। ਸਾਰੇ ਧਰਮਾਂ ਦੀ ਮੰਜ਼ਿਲ ਵੀ ਇੱਕ ਹੈ, ਸਿੱਖਿਆ ਵੀ ਇੱਕ ਹੈ, ਕੇਵਲ ਪੂਜਾ ਜਾਂ ਇਬਾਦਤ ਦੇ ਢੰਗ ਵੱਖ-ਵੱਖ ਹਨ।
ਜਦੋਂ ਖੁਦਾ ਇੱਕ ਹੈ, ਜੋਤ ਇੱਕ ਹੈ, ਫਿਰ ਇੱਕ ਧਰਮ ਵਾਲੇ ਨੂੰ ਦੂਜਾ ਧਰਮ ਧਾਰਨ ਕਰਨ ਤੇ ਮਜਬੂਰ ਕਿਉਂ ਕੀਤਾ ਜਾਏ? ਉਹਨਾਂ ਨੇ ਇਹ ਵੀ ਆਖਿਆ ਕਿ ਪ੍ਰੇਰਨਾ ਜਾਂ ਪਿਆਰ ਨਾਲ ਜੇ ਕੋਈ ਆਪਣਾ ਧਰਮ ਬਦਲ ਲੈਂਦਾ, ਇਹਦੇ ਵਿੱਚ ਕੋਈ ਬੁਰਿਆਈ ਨਹੀਂ, ਪਰ ਕਿਸੇ ਦਾ ਜ਼ਬਰਦਸਤੀ ਧਰਮ ਬਦਲਣਾ ਵੱਡਾ ਪਾਪ ਹੈ। ਖੁਦਾ ਇਸ ਪਾਪ ਤੇ ਕਦੀ ਖੁਸ਼ ਨਹੀਂ ਹੋ ਸਕਦਾ। ਸੋ ਤੁਸੀਂ ਆਪਣੇ ਬਾਦਸ਼ਾਹ ਨੂੰ ਸਮਝਾਓ ਕਿ ਉਹ ਅਜਿਹਾ ਕਰਨਾ ਛੱਡ ਦੇਵੇ। ਮੁਸਲਮਾਨ ਕਾਜ਼ੀਆਂ, ਮੌਲਵੀਆਂ ਕੋਲੋਂ ਗੁਰੂ ਸਾਹਿਬ ਦੇ ਬਚਨਾਂ ਦਾ ਕੋਈ ਜਵਾਬ ਨਾ ਦਿੱਤਾ ਗਿਆ, ਪਰ ਉਹ ਗੁਰੂ ਸਾਹਿਬ ਦੀਆਂ ਦਲੀਲਾਂ ਦੀ ਸੱਚਾਈ ਨੂੰ ਮੰਨਣ ਦੀ ਥਾਂ ਸਗੋਂ ਚਿੜ ਗਏ। ਬਾਦਸ਼ਾਹ ਦੇ ਜਾ ਕੰਨ ਭਰੇ ਕਿ ਤੇਗ ਬਹਾਦਰ ਬੜਾ ਅੜੀਅਲ ਹੈ, ਉਹ ਮੁਸਲਮਾਨ ਬਣਨ ਲਈ ਤਿਆਰ ਨਹੀਂ, ਸਗੋਂ ਉਹ ਇਸਲਾਮ ਨੂੰ ਦੂਜੇ ਧਰਮਾਂ ਦੇ ਬਰਾਬਰ ਆਖਦਾ। ਇਹ ਇਸਲਾਮ ਦੀ ਤੌਹੀਨ, ਅਪਮਾਨ ਹੈ। ਇਸ ਗੁਸਤਾਖੀ ਲਈ ਤੇਗ ਬਹਾਦਰ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ। ਇਹ ਸੁਣ ਕੇ ਔਰੰਗਜ਼ੇਬ ਲੋਹਾ ਲੱਖ ਹੋ ਗਿਆ। ਉਹਦੇ ਇਤਿਹਾਸ ਵਿੱਚ ਇਸਲਾਮ ਦਾ ਸਭ ਤੋਂ ਵੱਡਾ ਪ੍ਰਚਾਰਕ ਬਣਨ ਦਾ ਸੁਪਨਾ ਟੁੱਟ ਗਿਆ। ਉਹਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ ਵੀ ਜੇ ਤੁਹਾਡੇ ਅੰਦਰ ਕੋਈ ਰੂਹਾਨੀ ਤਾਕਤ ਹੈ, ਸਾਨੂੰ ਕੋਈ ਕਰਾਮਾਤ ਕਰਕੇ ਵਿਖਾਓ, ਨਹੀਂ ਤਾਂ ਤੁਹਾਨੂੰ ਇੱਕ ਦੰਭੀ ਤੇ ਪਖੰਡੀ ਸਾਧੂ ਸਮਝ ਕੇ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਗੁਰੂ ਸਾਹਿਬ ਨੇ ਬਾਦਸ਼ਾਹ ਨੂੰ ਉੱਤਰ ਘੱਲਿਆ ਕਿ ਸਾਡੇ ਅੰਦਰ ਕਰਾਮਾਤਾਂ ਦੀ ਸ਼ਕਤੀ ਜ਼ਰੂਰ ਹੈ, ਪਰ ਅਸੀਂ ਜਿਉਂਦੇ ਜੀ ਕੋਈ ਕਰਾਮਾਤ ਨਹੀਂ ਵਿਖਾਉਣੀ। ਬਾਦਸ਼ਾਹ ਨੂੰ ਜੇਕਰ ਕਰਾਮਾਤਾਂ ਦੇ ਚਮਤਕਾਰ ਵੇਖਣ ਦਾ ਸ਼ੌਂਕ ਹੈ, ਉਹ ਸਾਨੂੰ ਸ਼ਹੀਦ ਕਰ ਦੇਵੇ, ਫਿਰ ਉਹ ਪ੍ਰਤੱਖ ਕਰਾਮਾਤ ਵੇਖ ਲਵੇਗਾ। ਗੁਰੂ ਸਾਹਿਬ ਨੇ ਜਾਣ ਲਿਆ ਕਿ ਔਰੰਗਜ਼ੇਬ ਵਰਗਾ ਨਿਰਦਈ ਤੇ ਅਸਬੀ ਬਾਦਸ਼ਾਹ ਕਿਸੇ ਦਲੀਲ ਨੂੰ ਨਹੀਂ ਮੰਨਣ ਲੱਗਾ। ਉਹਨਾਂ ਨੇ ਆਪਣਾ ਅੰਤਮ ਸਮਾਂ ਨੇੜੇ ਆਇਆ ਵੇਖ ਕੇ ਨਜ਼ਰਬੰਦੀ ਵਿੱਚੋਂ ਹੀ ਇੱਕ ਸਿੱਖ ਨੂੰ 5 ਪੈਸੇ ਨਾਰੀਅਲ ਦੇ ਕੇ ਅਨੰਦਪੁਰ ਭੇਜ ਦਿੱਤਾ, ਜੋ ਸਾਹਿਬਜ਼ਾਦੇ ਨੂੰ ਗੁਰੂ ਗੱਦੀ ਦਾ ਤਿਲਕ ਦੇ ਦਿੱਤਾ ਜਾਵੇ। ਸਿੱਖ ਨੇ ਅਨੰਦਪੁਰ ਪਹੁੰਚ ਕੇ ਸਾਰੀ ਸੰਗਤ ਦੇ ਸਾਹਮਣੇ ਗੁਰੂ ਜੀ ਦੀ ਆਗਿਆ ਕਹਿ ਸੁਣਾਈ ਤੇ 5 ਪੈਸੇ ਨਾਰੀਅਲ ਗੋਬਿੰਦ ਜੀ ਦੇ ਸਾਹਮਣੇ ਰੱਖ ਕੇ ਮੱਥਾ ਟੇਕਿਆ। ਉਪਰੰਤ ਸਾਰੀ ਸੰਗਤ ਨੇ ਬਾਲ ਗੁਰੂ ਦੇ ਅੱਗੇ ਸਿਰ ਝੁਕਾ ਕੇ ਮੱਥਾ ਟੇਕਿਆ। ਇਸ ਤੋਂ ਬਾਅਦ ਸੁਨੇਹਾ ਲੈ ਕੇ ਆਏ ਸਿੱਖ ਨੇ ਖੜੇ ਹੋ ਕੇ ਦਿੱਲੀ ਵਿੱਚ ਹੋਈਆਂ ਘਟਨਾਵਾਂ ਦਾ ਸਾਰਾ ਸਾਰ ਸੰਗਤ ਨੂੰ ਦੱਸਿਆ ਕਿ ਬਾਦਸ਼ਾਹ ਗੁਰੂ ਸਾਹਿਬ ਨੂੰ ਕਈ ਪ੍ਰਕਾਰ ਦੇ ਲੋਭ, ਲਾਲਚ, ਡਰਾਵੇ ਦੇ ਰਿਹਾ ਕਿ ਉਹ ਮੁਸਲਮਾਨ ਬਣ ਜਾਣ, ਪਰ ਗੁਰੂ ਸਾਹਿਬ ਆਪਣੇ ਆਦਰਸ਼ ਤੇ ਅਡੋਲ ਖੜੇ ਹਨ। ਉਹ ਸ਼ਰ੍ਹਾ ਨੂੰ ਮੰਨਣ ਜਾਂ ਕਿਸੇ ਤਰ੍ਹਾਂ ਦੀ ਕਰਾਮਾਤ ਵਿਖਾਉਣ ਲਈ ਤਿਆਰ ਨਹੀਂ ਹੋਏ। ਉਹ ਬੜੇ ਧੀਰਜ ਨਾਲ ਆਨੰਦ ਪ੍ਰਸੰਨ ਰਹਿੰਦੇ ਨੇ। ਉਹਨਾਂ ਨੂੰ ਕੈਦ ਜਾਂ ਨਜ਼ਰਬੰਦੀ ਦੀ ਰਤਾ ਵੀ ਪਰਵਾਹ ਨਹੀਂ। ਦਿਨ ਢਲਣ ਦੇ ਕਰੀਬ ਅਚਾਨਕ ਇੱਕ ਸਿੱਖ ਦਿੱਲੀ ਤੋਂ ਖਬਰ ਲੈ ਕੇ ਆਇਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਵਿਖੇ ਸ਼ਹੀਦ ਹੋ ਗਏ ਨੇ ਅਤੇ ਇੱਕ ਸਿੱਖ ਉਹਨਾਂ ਦਾ ਸੀਸ ਲੈ ਕੇ ਛੇਤੀ ਹੀ ਅਨੰਦਪੁਰ ਪਹੁੰਚ ਰਿਹਾ। ਜਦੋਂ ਖਬਰ ਦਾ ਪਤਾ ਲੱਗਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਵਿੱਚ ਜ਼ਾਲਮ ਨੌਰੰਗੇ ਦੇ ਹੁਕਮ ਨਾਲ ਸ਼ਹੀਦ ਕਰ ਦਿੱਤੇ ਗਏ ਨੇ, ਸਾਰੇ ਨਗਰ ਵਿੱਚ ਹਾਹਾਕਾਰ ਮਚ ਗਈ। ਮਹਿਲਾਂ ਵੱਲੋਂ ਉੱਚੀ ਉੱਚੀ ਰੁਦਨ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹਨਾਂ ਆਵਾਜ਼ਾਂ ਨੂੰ ਸੁਣ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੇਵਕ ਨੂੰ ਘਰ ਅਖਵਾ ਭੇਜਿਆ ਕਿ ਸਤਿਗੁਰ ਜੀ ਵਾਸਤੇ ਰੁਦਨ ਨਾ ਕਰੋ, ਸਾਰੇ ਮਿਲ ਕੇ ਬਾਣੀ ਦਾ ਉਚਾਰਨ ਕਰੋ, ਅਕਾਲ ਪੁਰਖ ਦੇ ਭਾਣੇ ਵਿੱਚ ਰਹੋ। ਮਹਾਂਪੁਰਸ਼ ਪਰਉਪਕਾਰ ਹਿਤ ਮਨੁੱਖੀ ਜਨਮ ਧਾਰਦੇ ਨੇ, ਆਪਣਾ ਕਾਰਜ ਪੂਰਾ ਕਰਕੇ ਚਲੇ ਜਾਂਦੇ ਨੇ। ਉਹ ਆਪਣੀ ਇੱਛਾ ਨਾਲ ਸੰਸਾਰ ਵਿੱਚ ਆਉਂਦੇ ਨੇ ਅਤੇ ਆਪਣੀ ਇੱਛਾ ਨਾਲ ਹੀ ਪਰਲੋਕ ਗਮਨ ਕਰ ਜਾਂਦੇ ਨੇ। ਉਹਨਾਂ ਵਾਸਤੇ ਰੁਦਨ ਕਰਨਾ ਕਿਸੇ ਤਰ੍ਹਾਂ ਵੀ ਯੋਗ ਨਹੀਂ। ਇਸ ਲਈ ਤੁਸੀਂ ਸਿਮਰਨ ਕਰਕੇ ਆਪਣਾ ਜਨਮ ਸੁਧਾਰੋ। ਇਹ ਸੁਣ ਕੇ ਸਾਰੇ ਸ਼ਾਂਤ ਹੋ ਗਏ, ਗੁਰਬਾਣੀ ਦਾ ਉਚਾਰਨ ਕਰਨ ਲੱਗੇ। ਦੀਵਾਨ ਵਿੱਚ ਵੀ ਬਾਣੀ ਦਾ ਪਾਠ ਹੋਣ ਲੱਗਾ। ਹੁਣ ਦਸ਼ਮੇਸ਼ ਜੀ ਨੇ ਦੋ ਘੋੜਸਵਾਰ ਸਿੱਖਾਂ ਨੂੰ ਕੀਰਤਪੁਰ ਵੱਲ ਭੇਜਿਆ ਕਿ ਜਿਹੜਾ ਸਿੱਖ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆ ਰਿਹਾ, ਉਹਨੂੰ ਰਸਤੇ ਵਿੱਚ ਮਿਲੋ, ਸਾਰੀ ਖਬਰ ਪਤਾ ਮਾਲੂਮ ਕਰੋ। ਹੁਕਮ ਅਨੁਸਾਰ ਦੋਵੇਂ ਸਵਾਰ ਤੇਜ਼ੀ ਨਾਲ ਕੀਰਤਪੁਰ ਵੱਲ ਚੱਲ ਪਏ। ਕੀਰਤਪੁਰ ਤੋਂ ਕੁਝ ਅੱਗੇ ਉਹ ਸਿੱਖ ਨੂੰ ਜਾ ਮਿਲੇ ਜਿਹੜਾ ਸਾਹਿਬ ਜੀ ਦਾ ਪਵਿੱਤਰ ਸੀਸ ਨੂੰ ਸਵੱਛ ਚਾਦਰੇ ਵਿੱਚ ਲਪੇਟ ਕੇ ਆਪਣੇ ਸਿਰ ਤੇ ਚੁੱਕੀ ਆ ਰਿਹਾ ਸੀ। ਉਹਨਾਂ ਨੇ ਉਸ ਪਾਸੋਂ ਸਾਰੀ ਘਟਨਾ ਦਾ ਵੇਰਵਾ ਮਾਲੂਮ ਕੀਤਾ। ਉਹਨੂੰ ਆਖਿਆ ਕਿ ਤੂੰ ਸੀਸ ਲੈ ਕੇ ਕੀਰਤਪੁਰ ਪਹੁੰਚ ਜਾਵੀਂ, ਅਸੀਂ ਮਾਤਾ ਜੀ ਅਤੇ ਦਸ਼ਮੇਸ਼ ਜੀ ਤੋਂ ਪੁੱਛ ਕੇ ਆਉਂਦੇ ਹਾਂ, ਜਿਵੇਂ ਉਹਨਾਂ ਦਾ ਹੁਕਮ ਹੋਵੇਗਾ ਕੀਤਾ ਜਾਵੇਗਾ। ਦਿੱਲੀ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਅਤੇ ਉਹਨਾਂ ਦਾ ਪਵਿੱਤਰ ਸੀਸ ਲਿਆਉਣ ਦੀ ਘਟਨਾ ਸੀਸ ਲਿਆਉਣ ਵਾਲੇ ਸਿੱਖ ਭਾਈ ਜੈਤਾ ਨੇ ਦਸ਼ਮੇਸ਼ ਜੀ ਦੇ ਭੇਜੇ ਸਵਾਰਾਂ ਨੂੰ ਇਸ ਤਰ੍ਹਾਂ ਸੁਣਾਈ। ਸੁਣਾਉਂਦੇ ਨੇ, ਜਦੋਂ ਔਰੰਗਜ਼ੇਬ ਨੇ ਵੇਖਿਆ ਕਿ ਸਾਹਿਬ ਜੀ ਇਸਲਾਮ ਕਬੂਲ ਕਰਨ ਲਈ ਨਹੀਂ ਮੰਨਦੇ, ਉਹਨਾਂ ਨੇ ਕ੍ਰੋਧ ਵਿੱਚ ਆ ਕੇ ਸੈਯਦ ਆਦਮ ਜਲਾਦ ਨੂੰ ਹੁਕਮ ਦਿੱਤਾ ਕਿ ਉਹ ਸਾਹਿਬ ਜੀ ਨੂੰ ਸ਼ਹੀਦ ਕਰ ਦੇਵੇ। ਉਸ ਵੇਲੇ ਸਾਹਿਬ ਜੀ ਕੋਲ ਬੜੀ ਭੀੜ ਜੁੜੀ ਹੋਈ ਸੀ। ਲੋਕ ਭਾਵੇਂ ਉਹ ਹਿੰਦੂ ਸਨ, ਭਾਵੇਂ ਮੁਸਲਮਾਨ, ਬਾਦਸ਼ਾਹ ਦੇ ਹੁਕਮ ਦੇ ਬੜੇ ਦੁਖੀ ਸਨ। ਭਾਈ ਜੈਤਾ ਤੇ ਉਹਨਾਂ ਦਾ ਸਾਥੀ ਭਾਈ ਊਦਾ ਮੁਸਲਮਾਨੀ ਵੇਸ ਵਿੱਚ ਭੀੜ ਵਿੱਚ ਰਲੇ ਖੜ੍ਹੇ ਸਨ। ਉਹਨਾਂ ਦਾ ਦ੍ਰਿੜ ਇਰਾਦਾ ਸੀ ਕਿ ਸਾਹਿਬ ਜੀ ਦੇ ਸੀਸ ਨੂੰ ਧਰਤੀ ਤੇ ਨਹੀਂ ਡਿੱਗਣ ਦੇਣਾ, ਜਿਵੇਂ ਹੋਵੇ ਸੀਸ ਨੂੰ ਲੈ ਆਉਣਾ। ਜਿਸ ਵੇਲੇ ਸੈਯਦ ਆਦਮ ਜਲਾਦ ਨੇ ਤਲਵਾਰ ਚਲਾਈ, ਉਸ ਸਮੇਂ ਆਕਾਸ਼ ਧੁੰਦਲਾ ਹੋ ਰਿਹਾ ਸੀ। ਅਚਾਨਕ ਜ਼ੋਰ ਦੀ ਹਨੇਰੀ ਵਗ ਪਈ, ਚਾਰੇ ਪਾਸੇ ਡੂੰਘਾ ਡੂੰਘਾ ਅੰਧਕਾਰ ਛਾ ਗਿਆ। ਜਾਪਿਆ ਜਿਵੇਂ ਧਰਤੀ ਭੁਚਾਲ ਨਾਲ ਕੰਬ ਰਹੀ ਹੈ। ਕੀ ਲੋਕ ਤੇ ਕੀ ਬਾਦਸ਼ਾਹ ਦੇ ਸਿਪਾਹੀ, ਸਾਰੇ ਭੈ ਭੀਤ ਹੋ ਗਏ। ਭੀੜ ਵਿੱਚ ਹਫੜਾ ਦਫੜੀ ਮਚ ਗਈ। ਇਸ ਤੋਂ ਲਾਭ ਉਠਾ ਕੇ ਭਾਈ ਜੈਤਾ ਨੇ ਸਾਹਿਬ ਜੀ ਦੇ ਸੀਸ ਨੂੰ ਚਾਦਰ ਵਿੱਚ ਲਪੇਟ ਲਿਆ। ਕਾਹਲੀ ਨਾਲ ਭੀੜ ਵਿੱਚੋਂ ਰਾਹ ਬਣਾਉਂਦੇ ਦਿੱਲੀ ਤੋਂ ਨਿਕਲ ਗਏ। ਭਾਈ ਊਦਾ ਦਿੱਲੀ ਹੀ ਠਹਿਰ ਗਏ ਕਿ ਕੋਈ ਡੌਲ ਬਣੇ ਤਾਂ ਸਾਹਿਬ ਜੀ ਦੇ ਧੜ ਨੂੰ ਵੀ ਲੈ ਚੱਲੀਏ। ਇਹ ਸਾਰੀ ਵਾਰਤਾ ਸਵਾਰਾਂ ਨੇ ਦੀਵਾਨ ਵਿੱਚ ਦਸ਼ਮੇਸ਼ ਜੀ ਨੂੰ ਜਾ ਕੇ ਸੁਣਾਈ। ਦਸ਼ਮੇਸ਼ ਜੀ ਨੇ ਭਾਈ ਜੈਤੇ ਦੀ ਬੜੀ ਪ੍ਰਸ਼ੰਸਾ ਕੀਤੀ। ਸੰਗਤਾਂ ਵੀ ਧੰਨ ਭਾਈ ਜੈਤਾ, ਧੰਨ ਭਾਈ ਜੈਤਾ ਪੁਕਾਰ ਉੱਠੀਆਂ। ਹੁਣ ਗੋਬਿੰਦ ਜੀ ਨੇ ਮਾਤਾ ਜੀ ਅਤੇ ਮਾਮਾ ਕਿਰਪਾਲ ਨੂੰ ਪੁੱਛਿਆ ਕਿ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕਿੱਥੇ ਕੀਤਾ ਜਾਵੇ, ਕੀਰਤਪੁਰ ਜਾਂ ਆਨੰਦਪੁਰ? ਕਈ ਮਸੰਦਾਂ ਦਾ ਵਿਚਾਰ ਸੀ, ਜਦੋਂ ਤੋਂ ਗੁਰੂ ਹਰਗੋਬਿੰਦ ਜੀ ਦੀ ਪਵਿੱਤਰ ਦੇਹ ਦਾ ਸੰਸਕਾਰ ਕੀਰਤਪੁਰ ਵਿੱਚ ਹੋਇਆ, ਪਰਿਵਾਰ ਦੇ ਸਭਨਾਂ ਜੀਆਂ ਗੁਰੂ ਹਰਰਾਏ ਸਾਹਿਬ ਬਾਬਾ ਸੂਰਜਮੱਲ ਜੀ ਦਾ ਸੰਸਕਾਰ ਵੀ ਕੀਰਤਪੁਰ ਵਿਖੇ ਹੀ ਹੁੰਦਾ ਆ ਰਿਹਾ। ਇਸ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਵੀ ਉੱਥੇ ਹੀ ਕਰਨਾ ਯੋਗ ਹੋਵੇਗਾ। ਪਰ ਮਾਤਾ ਗੁਜਰੀ ਜੀ ਨੇ ਆਖਿਆ ਕਿ ਸਾਹਿਬ ਜੀ ਨੇ ਅਨੰਦਪੁਰ ਨਗਰ ਆਪ ਵਸਾਇਆ, ਉਹਨਾਂ ਨੂੰ ਇਹਦੇ ਨਾਲ ਪਿਆਰ ਰਿਹਾ, ਇਹ ਉਹਨਾਂ ਦਾ ਨਿਵਾਸ ਸਥਾਨ ਵੀ ਹੈ, ਇਸ ਲਈ ਸੀਸ ਨੂੰ ਇੱਥੇ ਹੀ ਲਿਆ ਕੇ ਸੰਸਕਾਰ ਕਰੋ। ਵੱਡੇ ਮਾਤਾ ਨਾਨਕੀ ਜੀ ਦੀ ਇਹ ਇੱਛਾ ਸੀ ਕਿ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਅਨੰਦਪੁਰ ਹੀ ਕੀਤਾ ਜਾਵੇ। ਮਾਤਾ ਸਾਹਿਬਾਂ ਦੀ ਇੱਛਾ ਨੂੰ ਮੁੱਖ ਰੱਖ ਕੇ ਸੀਸ ਲਿਆਉਣ ਲਈ ਇੱਕ ਬੜਾ ਸੁੰਦਰ ਵਿਮਾਨ ਤਿਆਰ ਕਰਵਾਇਆ ਗਿਆ। ਸਾਰੀਆਂ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਹੋਈਆਂ ਕੀਰਤਪੁਰ ਵੱਲ ਪਹੁੰਚੀਆਂ। ਸਭਨਾਂ ਨੇ ਸੀਸ ਨੂੰ ਨਮਸਕਾਰਾਂ ਕੀਤੀਆਂ ਤੇ ਫਿਰ ਉਹਨੂੰ ਵਿਮਾਨ ਵਿੱਚ ਰੱਖ ਕੇ ਵਾਪਸ ਅਨੰਦਪੁਰ ਵੱਲ ਚੱਲ ਪਈਆਂ। ਸਾਰੇ ਰਸਤੇ ਸੀਸ ਉੱਪਰ ਫੁੱਲਾਂ ਦੀ ਵਰਖਾ ਹੁੰਦੀ ਗਈ। ਅਨੰਦਪੁਰ ਵਿਖੇ ਚੰਦਨ ਦੀ ਚਿਖਾ ਤਿਆਰ ਕੀਤੀ ਗਈ ਸੀ। ਸੰਗਤਾਂ ਨੂੰ ਸੀਸ ਦੇ ਅੰਤਮ ਦਰਸ਼ਨ ਕਰਵਾ ਕੇ ਉਹਨੂੰ ਚਿਖਾ ਉੱਪਰ ਰੱਖਿਆ ਗਿਆ। ਮਰਿਆਦਾ ਅਨੁਸਾਰ ਸੰਸਕਾਰ ਕੀਤਾ ਗਿਆ। ਸੰਸਕਾਰ ਤੋਂ ਬਾਅਦ ਸਮੂਹ ਸੰਗਤਾਂ ਨੇ ਦਰਿਆ ਸਤਲੁਜ ਜਾ ਕੇ ਇਸ਼ਨਾਨ ਕੀਤਾ। ਉਪਰੰਤ ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾ ਸੋਧਿਆ ਗਿਆ ਤੇ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਭਾਈ ਜੈਤੇ ਦਾ ਸਾਥੀ ਭਾਈ ਊਦਾ ਮੁਸਲਮਾਨੀ ਵੇਸ ਵਿੱਚ ਉਸ ਸਮੇਂ ਉਹਦੇ ਨਾਲ ਖੜਾ ਸੀ ਜਦੋਂ ਗੁਰੂ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਸਮੇਂ ਜੋ ਹਨੇਰੀ ਝੁੱਲੀ, ਭੂਚਾਲ ਦੇ ਝਟਕੇ ਆਏ, ਉਹਦੇ ਨਾਲ ਸਾਰੇ ਸ਼ਹਿਰ ਵਿੱਚ ਸਹਿਮ ਛਾ ਗਿਆ। ਇਹ ਸਾਕਾ ਚਾਂਦਨੀ ਚੌਂਕ ਵਿਖੇ ਕੋਤਵਾਲੀ ਵਿੱਚ ਵਾਪਰਿਆ। ਚਾਂਦਨੀ ਚੌਂਕ ਵਿੱਚ ਜੁੜੀ ਹੋਈ ਭੀੜ ਵਿੱਚ ਹਫੜਾ ਦਫੜੀ ਮੱਚ ਗਈ। ਇਸ ਹਨੇਰੀ ਅਤੇ ਭਾਜੜ ਦਾ ਲਾਭ ਉਠਾ ਕੇ ਜੈਤਾ ਗੁਰੂ ਜੀ ਦਾ ਸੀਸ ਚਾਦਰ ਵਿੱਚ ਲਪੇਟ ਕੇ ਨਿਕਲ ਗਿਆ। ਭਾਈ ਊਦਾ ਕੋਤਵਾਲੀ ਦੇ ਆਸ-ਪਾਸ ਇਸ ਤਾਕ ਵਿੱਚ ਫਿਰਦਾ ਰਿਹਾ ਕਿ ਮੌਕਾ ਬਣੇ ਤਾਂ ਸਤਿਗੁਰਾਂ ਦਾ ਧੜ ਵੀ ਲੈ ਚੱਲਾਂ। ਸ਼ਾਮ ਦੇ ਵੇਲੇ ਬਾਦਸ਼ਾਹ ਵੱਲੋਂ ਢੰਡੋਰਾ ਫਿਰਾਇਆ ਗਿਆ ਕਿ ਕੋਈ ਸਿੱਖ ਚਾਹਵੇ ਤਾਂ ਗੁਰੂ ਜੀ ਦਾ ਧੜ ਲੈ ਜਾਵੇ। ਅਸਲ ਵਿੱਚ ਇੱਕ ਚਾਲ ਸੀ, ਬਾਦਸ਼ਾਹ ਗੁਰੂ ਜੀ ਦਾ ਸਿਰ ਚੁੱਕੇ ਜਾਣ ਤੇ ਅਤੀ ਕਹਿਰ ਵਿੱਚ ਸੀ। ਢੰਡੋਰਾ ਫਿਰਾਉਣ ਤੋਂ ਉਹਦਾ ਮਤਲਬ ਇਹ ਸੀ ਕਿ ਜੇ ਕੋਈ ਸਿੱਖ ਧੜ ਲੈਣ ਲਈ ਆਵੇ, ਉਹਨੂੰ ਫੜ ਕੇ ਸੂਹ ਕੱਢੀ ਜਾਏ ਕਿ ਕਿਹੜਾ ਇਹੋ ਜਿਹਾ ਦਲੇਰ ਤੇ ਜੀਆਲਾ ਵੀਰ ਸੀ ਜਿਹੜਾ ਸ਼ਾਹੀ ਫੌਜ ਦੇ ਸਿਪਾਹੀਆਂ ਦੇ ਘੇਰੇ ਵਿੱਚੋਂ ਸੀਸ ਲੈ ਨਿਕਲਿਆ। ਪਰ ਢੰਡੋਰੇ ਦੇ ਉੱਤਰ ਵਿੱਚ ਕੋਈ ਹਿੰਦੂ ਜਾਂ ਸਿੱਖ ਗੁਰੂ ਸਾਹਿਬ ਦਾ ਧੜ ਲੈਣ ਲਈ ਨਾ ਆਇਆ। ਸਾਂਝ ਵੇਲੇ ਇੱਕ ਲਬਾਣਾ ਸਿੱਖ ਸ਼ਾਹੀ ਕਿਲ੍ਹੇ ਵਿੱਚੋਂ ਖਾਲੀ ਗੱਡੇ ਲੈ ਕੇ ਬਾਹਰ ਨਿਕਲਿਆ। ਉਹ ਕਿਲ੍ਹੇ ਵਿੱਚ ਕਲੀ ਸੁੱਟ ਕੇ ਆ ਰਿਹਾ ਸੀ। ਭਾਈ ਊਦੇ ਦਾ ਚਿਹਰਾ ਗੱਡਿਆਂ ਨੂੰ ਵੇਖ ਕੇ ਚਮਕ ਪਿਆ। ਉਹ ਗੱਡਿਆਂ ਦੇ ਮਾਲਕ ਕੋਲ ਗਿਆ, ਉਹਦੇ ਕੰਨ ਵਿੱਚ ਆਖਿਆ, ਭਾਈ ਸੱਜਣਾ, ਜੇ ਜੀਵਨ ਸਫਲਾ ਕਰਨਾ ਹੀ ਤਾਂ ਬੜਾ ਸੁੰਦਰ ਮੌਕਾ ਬਣਿਆ ਹੋਇਆ ਹੈ। ਉਹਨੇ ਸਾਰੀ ਗੱਲ ਦੱਸੀ, ਸਤਿਗੁਰਾਂ ਦਾ ਧੜ ਇੱਥੇ ਪਿਆ, ਜੇ ਹਿੰਮਤ ਕਰੇ ਉਹਨੂੰ ਕਿਸੇ ਢੰਗ ਨਾਲ ਲੈ ਨਿਕਲੀਏ। ਦੋਵਾਂ ਨੇ ਰਲ ਕੇ ਸਲਾਹ ਕੀਤੀ। ਲੱਖੀ ਵਣਜਾਰੇ ਨੇ ਗੱਡਿਆਂ ਨੂੰ ਚਾਂਦਨੀ ਚੌਂਕ ਵੱਲ ਪਾ ਦਿੱਤਾ। ਗੱਡਿਆਂ ਵਿੱਚ ਚੂਨਾ ਉੱਡ ਉੱਡ ਕੇ ਹਵਾ ਵਿੱਚ ਮਿਲਣ ਲੱਗਾ, ਜਿਹਦੇ ਨਾਲ ਪਹਿਰੇਦਾਰ ਨੱਕ ਮੂੰਹ ਉੱਪਰ ਕੱਪੜਾ ਦੇ ਕੇ ਪਾਸੇ ਵੱਲ ਹੋ ਗਏ। ਗੱਡਿਆਂ ਦੀ ਲਾਮ ਖੜ-ਖੜ ਕਰਦੀ ਤੁਰੀ ਜਾ ਰਹੀ ਸੀ। ਤਦੇ ਦਾਅ ਲਾ ਕੇ ਦੋਵਾਂ ਨੇ ਸਤਿਗੁਰਾਂ ਦਾ ਧੜ ਗੱਡੇ ਵਿੱਚ ਰੱਖ ਲਿਆ, ਚੰਗੀ ਤਰ੍ਹਾਂ ਕੱਜ ਦਿੱਤਾ। ਫਿਰ ਉਸ ਢੰਗ ਨਾਲ ਅੱਗੇ ਕੱਢ ਲਿਆ ਕਿ ਤੇਜ਼ੀ ਨਾਲ ਰਕਾਬਗੰਜ ਵੱਲ ਹੋ ਤੁਰੇ। ਰਕਾਬਗੰਜ ਕੋਲ ਵਣਜਾਰਿਆਂ ਦਾ ਗਰਾਂ ਵਸਿਆ ਹੋਇਆ ਸੀ। ਉਹ ਲੋਕ ਛੱਪਰੀਆਂ ਵਿੱਚ ਰਹਿੰਦੇ ਸਨ। ਇੱਥੇ ਪਹੁੰਚ ਗਏ। ਉਹਨਾਂ ਨੇ ਛੇਤੀ ਨਾਲ ਇੱਕ ਛੱਪਰੀ ਵਿੱਚ ਲੱਕੜਾਂ ਸੁੱਟੀਆਂ, ਉੱਪਰ ਗੁਰੂ ਜੀ ਦਾ ਧੜ ਰੱਖਿਆ, ਅਰਦਾਸਾਂ ਸੋਧ ਕੇ ਉਸ ਨੂੰ ਦਾਗ ਲਾ ਦਿੱਤੀ, ਅੱਗ ਲਾ ਦਿੱਤੀ। ਹਵਾ ਚੱਲ ਰਹੀ ਸੀ, ਅੱਗ ਫੈਲ ਗਈ, ਸਾਰੇ ਗਰਾਂ ਵਿੱਚ ਫਿਰ ਗਈ। ਜਦੋਂ ਸ਼ਾਹੀ ਅਧਿਕਾਰੀਆਂ ਨੂੰ ਧੜ ਦੇ ਗੁੰਮ ਹੋਣ ਦਾ ਪਤਾ ਲੱਗਾ, ਉਹਨਾਂ ਵਿੱਚ ਫੇਰ ਘਾਬਰ ਤੇ ਹਫੜਾ ਦਫੜੀ ਮੱਚ ਗਈ। ਚਾਰੇ ਪਾਸੇ ਸਿਪਾਹੀ ਦੌੜਾਏ ਗਏ। ਦਿੱਲੀ ਵਿੱਚ ਰਹਿਣ ਵਾਲੇ ਸਾਰੇ ਸਿੱਖਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇੱਕ ਕੋਤਵਾਲ ਘੋੜੇ ਤੇ ਸਵਾਰ ਹੋ ਕੇ ਲੱਖੀ ਵਣਜਾਰੇ ਦਾ ਪਿੱਛਾ ਕਰਦਾ ਰਕਾਬਗੰਜ ਜਾ ਪਹੁੰਚਿਆ। ਉੱਥੇ ਜਾ ਕੇ ਕੀ ਵੇਖਦਾ, ਗੱਡੇ ਤਾਂ ਅਜੇ ਖੋਲ੍ਹੇ ਵੀ ਨਹੀਂ ਗਏ, ਪਿੰਡ ਨੂੰ ਅੱਗ ਲੱਗੀ ਹੋਈ ਹੈ, ਸਾਰੇ ਗਰਾਈਂ ਅੱਗ ਬੁਝਾਉਣ ਵੱਲ ਲੱਗੇ ਹੋਏ ਨੇ। ਉਹਦਾ ਸ਼ੱਕ ਜਾਂਦਾ ਰਿਹਾ। ਉਹ ਗੱਡਿਆਂ ਦੇ ਉੱਪਰੀ ਜਿਹੀ ਨਜ਼ਰ ਮਾਰ ਕੇ ਵਾਪਸ ਪਰਤ ਗਿਆ। ਐਵੇਂ ਜਾਨ ਹੂਲ ਕੇ ਅਤੇ ਆਪਣਾ ਸਾਰਾ ਨਗਰ ਭਸਮ ਕਰਾ ਕੇ ਗੁਰਸਿੱਖਾਂ ਨੇ ਆਪਣੇ ਸਤਿਗੁਰਾਂ ਦੇ ਸਰੀਰ ਨੂੰ ਦੋਖੀਆਂ ਦੇ ਹੱਥੋਂ ਬਚਾਇਆ, ਉਹਦਾ ਸੰਸਕਾਰ ਕੀਤਾ। ਫਿਰ ਉਹਨਾਂ ਨੇ ਗੁਰੂ ਜੀ ਦੇ ਫੁੱਲ ਇੱਕ ਤਾਂਬੇ ਦੀ ਗਾਗਰ ਵਿੱਚ ਪਾਏ ਅਤੇ ਜ਼ਮੀਨ ਵਿੱਚ ਡੂੰਘਾ ਟੋਇਆ ਪੁੱਟ ਕੇ ਉਹਦੇ ਵਿੱਚ ਦੱਬ ਦਿੱਤੇ। ਸ਼ਹੀਦੀ ਉਪਰੰਤ ਹੁਣ ਬਾਲ ਗੋਬਿੰਦ ਜੀ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਨ ਅਤੇ ਤਿਲਕ ਲਾਉਣ ਦੀ ਰਸਮ ਲਈ ਤਿਆਰੀਆਂ ਹੋਣ ਲੱਗੀਆਂ। ਇਹ ਸ਼ੁਭ ਕਾਰਜ ਲਈ ਵਿਸਾਖੀ ਦਾ ਦਿਨ ਨਿਯਤ ਕੀਤਾ ਗਿਆ। ਇਹ ਸੰਮਤ 1733 ਦੀ ਵਿਸਾਖੀ ਸੀ। ਇਸ ਅਵਸਰ ਲਈ ਸਾਰੇ ਮਸੰਦਾਂ, ਸੰਬੰਧੀਆਂ, ਸੇਵਕਾਂ ਨੂੰ ਸੱਦਾ ਪੱਤਰ ਭੇਜ ਦਿੱਤਾ ਗਿਆ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।